ਖੁਸ਼ੀ ਆ ਗਈ ਆਪਣੇ ਘਰੇ।
ਹਾਂ ਓਏ,
ਤਾਇਆ ਬਣ ਗਿਆ ਤੂੰ ਤਾਇਆ।
ਹੋ ਵੀ ਗਿਆ ਜਵਾਕ।
ਅੱਛਾ।
ਉਹ ਹਾਲੇ ਨਹੀਂ ਹੋਇਆ, ਹਾਲੇ ਤਾਂ ਚੈੱਕ ਕਰਾ ਕੇ ਲਿਆਂਦਾ।
ਆਹਾ ਹਾ ਹਾ ਹਾ
ਬੱਲੇ ਓ ਬੱਲੇ, ਪੈਗ ਖੜ ਜਾ,
ਹੋਗਾ।
ਆਹਾ ਹਾ ਹਾ।
ਪੈਗ ਲਾ ਦੂੰ ਛੋਟੇ ਭਾਈ, ਪੈਗ
ਆਜਾ ਆਜਾ
ਸ਼ੁਕਰ ਆ ਪਰਮਾਤਮਾ ਦਾ।
ਲਾ ਦੂੰ।
ਆਜਾ।
ਚੱਲ ਵਧਾਈਆਂ ਭਾਈ।
ਲੈ ਪੈ ਖੁਸ਼ ਕੀਤਾ ਅੱਜ ਦਾ।
ਲਿਆਓ ਅੱਜ ਤਾਂ ਠੋਕ ਕੇ ਜੇ ਲਾਵਾਂਗੇ।
ਬਸ ਮੁਰਗਾ ਦੇ, ਮੁਰਗਾ ਬਣਾਇਆ ਤੇਰੇ ਭਾਈ ਨੇ ਅੱਜ।
ਹੈ ਓਏ,
ਹੁਣ ਹੀ ਆਏ ਸੀ ਡਾਕਟਰ ਲਵੋ ਸੀ,
ਮੋਰਚਾ ਜਿੱਤ ਤਾਂ ਲਿਆ ਪਰ ਜਿੱਤਿਆ ਦੋ ਸਾਲ ਚ ਹੀ ਹੈ ਹਨਾ।
ਫਿਰ ਟਾਈਮ ਤਾਂ ਲੱਗਦੀ ਆ ਬਾਈ।
ਹੈ
ਮੁਰਗਾ ਖਾ ਕੇ ਦੇਖ, ਅੱਜ ਮੈਂ ਬਣਾਇਆ ਮਹਿੰਦਰ ਨੇ।
ਤੈਂ ਬਣਾਇਆ
ਹਾਂ ਦੇਖ ਆ ਕੇ
ਹੂੰ।
ਨੌ ਮੈਂ ਰੱਖੂੰਗਾ ਓਏ।
ਕੀ ਰੱਖੇਗਾ, ਕੀ ਰੱਖੇਗਾ?
ਹੈ ਕਰਤਾਰ ਸਿੰਘ।
ਨਹੀਂ, ਮੈਂ ਤਾਂ
ਓ
ਕਿਉਂ?
ਗੁਰਪਿਆਰ ਰੱਖੂੰਗਾ।
ਕਰਤਾਰ ਸਿੰਘ ਵਧੀਆ ਹੈ। ਹੈ ਕਰਤਾਰ ਨੇ ਦਿੱਤਾ।
ਹੈ ਓਏ, ਡੀਜੇ ਲਾਵਾਂਗੇ, ਡੀਜੇ
ਹੂੰ
ਜਿਹੜਾ ਕਹੇਗਾ ਚਾਚੇ ਉਹ ਕੁਛ ਲਾ ਦਾਂਗੇ ਬਾਈ, ਟੈਨਸ਼ਨ ਨਾ ਲੈ ਤੂੰ।
ਡੀਜੇ
ਮੇਰੀ ਦਾਰੂ ਦੀ ਪਾਰਟੀ ਪੱਕੀ ਹੋ।
ਸੱਚੇ ਪਾਤਸ਼ਾਹ ਨੇ, ਪ੍ਰਮਾਤਮਾ ਨੇ ਮਸਾਂ ਬਾਂਹ ਫੜੀਆ ਓਏ। ਪੰਜ ਸਾਲ ਹੋ ਗਏ ਤੀਗੇ, ਮੈਂ ਤਾਂ ਭੈਣ ਦੇ ਯਾਰ ਲੋਕ ਮਿਹਣੇ ਮਾਰੀ ਜਾਂਦੇ ਤੀਗੇ।
ਹੈ ਫਾਗੂਆ,
ਸ਼ੁਕਰ
ਹੂੰ
ਚਰਨੋਂ ਨੂੰ ਨਚਾਉਂਗਾ ਬਾਹ ਫੜ ਕੇ ਓਏ।
ਤੇਰੀ ਪੈਸੀ ਕੀ ਤੈਸੀ ਤੇਰੀ ਦੀ ਲੱਤਾਂ ਹੀ ਤੋੜ ਦੂੰ ਰਿਆ ਮੈਂ ਕੁੱਤੇ ਨੂੰ
ਕੀ ਹੋ ਗਿਆ
ਓਏ ਤੁਸੀਂ ਲੜਨਾ ਪਿਓ ਤੋਂ ਜਿਆਦੇ ਪੀਰ ਰੱਖਿਆ ਮਹਿੰਦਰ ਤੇ ਨੇ ਯਾਰ।
ਕਰਾਏਗਾ ਚਰਨੇ ਨੂੰ।
ਇਨ ਕਾਹਨੂੰ ਪਿਆਉਣੀ ਦੀ ਫਿਰ ਜਾਦੇ।
ਵਧਾਈਆਂ ਮੱਲਾ, ਵਧਾਈਆਂ।
ਉਹੀ ਨਾ
ਸੁਣ ਲਈ,
ਵਧਾਈਆਂ ਚਾਚੇ ਵਧਾਈਆਂ।
ਲੜਪਣ ਕਿਤੇ ਭਾਵੇਂ ਦੇ ਖਸਮ।
ਰੱਬ ਨੇ ਸੁਣ ਲਿਆ।
ਜਿਹੜਾ ਕੁਛ ਕਹੇਗਾ ਤੈਨੂੰ ਉਹ ਖਵਾ ਦਾਂਗੇ ਆਪਾਂ, ਠੀਕ
ਮੈਂ ਖਾਣਾ ਖੂਣਾ ਦਾ
ਮੈਨੂੰ ਕੀ
ਹੈ?
ਕੁਛ ਨਹੀਂ।
ਖਵਾਇਆ ਮਲੰਗ ਨੂੰ ਤੂੰ?
ਕੋਈ ਨਾ ਬਾਈ, ਤੈਨੂੰ ਵੀ ਖਵਾ ਦਾਂਗੇ, ਤੈਨੂੰ ਵੀ ਖਵਾ ਦਾਂਗੇ ਬਾਈ, ਤੈਨੂੰ ਵੀ ਖਵਾ ਦਾਂਗੇ।
ਮੈਨੂੰ ਮੈਨੂੰ ਹਾਂ ਮੈਨੂੰ ਦਾਰੂ ਪਈ ਤੂੰ, ਮੈਨੂੰ ਦਾਰੂ ਪਈ। ਹੋਰ ਬਾਹਾਂ ਮੀਟ
ਇਹਨੂੰ ਪਾ ਕੇ ਦਿਓ ਮੀਟ ਥੋੜਾ ਜਿਹਾ।
ਸ਼ੁਕਰ ਆ ਕੋਲ ਅੱਗੇ ਤੁਰ ਪਈ ਸਾਡੀ।
ਓਏ ਖਾਲਾ ਕਹਿੰਦਾ ਜ਼ੋਰ ਦਾ ਕੰਮ ਹੈ।
ਹਾਂ, ਜ਼ੋਰ ਦਾ ਕੰਮ ਕੀ, ਜ਼ੋਰ ਤਾਂ ਹੁਣ ਕਰਤਾ ਜਿਹੜਾ ਕੁਛ ਕਰਨਾ ਸੀਗਾ।
ਓਏ ਉਵੇਂ ਨਹੀਂ ਕਹਿੰਦਾ ਕੰਜਰ ਦਿਆ, ਖੇਤ ਜ਼ੋਰ ਦਾ ਕੰਮ ਹੁੰਦਾ।
ਥੋੜਾ ਹੀ ਪਈ ਬਾਈ, ਥੋੜਾ ਬਸ, ਮੇਰਾ ਤੇਜ਼ਾਬ ਜਿਹਾ ਬਣ ਜਾਂਦਾ ਫਿਰ। ਬਸ ਇੱਕ ਮਿੰਟ ਇੱਥੇ ਧਰਦੇ ਆ, ਪੈਗ ਲਾ ਲਾ ਇੱਕ।
ਓ ਵੀਰੇ, ਓ ਗਾਹਾਂ ਹੋ ਜਾ।
ਲਾ ਲਾ ਲਾ।
ਕੋਈ ਨਾ,
ਹੈ
ਸ਼ੁਕਰ ਆ ਪਰਮਾਤਮਾ ਦਾ ਯਾਰ।
ਕੋਈ ਨਾ।
ਨਾ ਇਹ ਤਾਂ ਦੱਸੇ ਬਹੁਤ ਵਧੀਆ ਭਾਈ।
ਆਖਰੀ ਤਾਂ ਆਪਾਂ ਬਾਬੇ ਤੋਂ ਨਾਂ ਕਢਾਵਾਂਗੇ, ਨਹੀਂ ਫਿਰ ਮੈਂ ਤਾਂ ਗੁਰਪਿਆਰ ਰੱਖੂੰਗਾ, ਗੁਰਾਂ ਦੇ ਨਾਲ ਪਿਆਰ।
ਮੈਂ ਫੜਾਈ ਉਹ ਬੋਤਲ, ਬੋਤਲ ਫੜਾ। ਮੈਂ ਆਪੇ ਰੱਖ ਦੂੰਗਾ, ਕਰਮ ਸਿਉਂ ਰੱਖੂੰਗਾ ਮੈਂ ਤਾਂ।
ਆਹੋ, ਕਰਮਾ ਕੁਰਮਾ ਰੱਖਦੇ।
ਨਹੀਂ ਉਹ ਰੱਖ ਦੇ ਓਏ, ਜਿਹੜਾ ਉਹ ਗੰਜਾ ਜਾਂ ਅੰਗਰੇਜ਼ ਜਾਂ ਕੰਜਰ ਦਾ ਪਹਿਲਵਾਨ ਜਾ। ਓਏ ਗਾਹਾਂ ਵਗ ਜਾ ਕਰ ਵੀਰੇ। ਓਏ
ਗਾਹਾਂ ਵੀ ਆਪਣਾ ਭਾਗੂਆ, ਉਰੇ ਵੀ ਆਪਣਾ ਹੈ।
ਕੱਟ ਝੁਲਸੀ ਉਹ ਨਾਲੇ ਤੂੰ ਯਾਦ ਨਾ ਪੀ ਲਈ।
ਕੋਈ ਨਾ ਕਰੇ ਵਗ ਜਾ ਤੂੰ, ਆਪੀ ਆ ਜਾਂਗੇ ਅਸੀਂ।
ਜਾਨਾ ਮੈਂ ਤਾਂ ਘਰੇ।
ਜਸੇ ਉਹ ਜਸਿਆ ਬੋਲਦਾ ਬੋਲਦਾ ਨਹੀਂ ਕੰਜਰ ਦੇ ਹੁਣ ਹੈ।
ਆ ਜਾਂਦੇ। ਹਾਂ ਬੋਲ।
ਫੇਰ ਕੀ ਹੋ ਗਿਆ? ਕੋਈ ਨਾ, ਨਾਲਾ ਬੰਨੀ ਬਣਾ।
ਬੰਨ ਲਾ ਯਾਰ, ਮੈਥੋਂ ਬਸ ਨਹੀਂ ਬੰਨਿਆ ਜਾਂਦਾ।
ਮੇਰੀ ਗੱਲ ਸੁਣ, ਜੇ ਰੱਬ ਨੇ ਮੁੰਡਾ ਦਿੱਤਾ, ਮੁੰਡੇ ਦਾ ਨਾਂ
ਹਾਂ ਹਾਂ
ਪਾਈ ਓਏ ਪਾਈ।
ਰੱਖਾਂਗੇ ਚਰਨਜੀਤ ਸਿੰਘ।
ਹੋਰ ਬਾਹਾਂ
ਹਾਂ।
ਜੇ ਬਾਬੇ ਨੇ ਕੁੜੀ ਦੇਤੀ, ਚਰਨਜੀਤ ਕੌਰ।
ਆ ਦੇਖ ਲੈ ਭਾਈ, ਉੱਠੀ ਗੱਲ ਲੈ ਕੇ ਆਂਦਾ ਵਾਰੀ ਵਾਰੀ।
ਉਹ ਤੂੰ ਬਸ ਓਏ ਬਾਬਾ ਗੁਰੂ ਨਹੀਂ ਮਰ ਜਾਂਦੇ ਤੁਸੀਂ ਮੇਰੇ ਵਾਲੇ ਤੂੰ ਤਾਂ ਆਪਦਾ ਪਰਾਂ ਰਹੋ ਬਾਈ।
ਓਏ ਮਹਿੰਦਰਾ ਹੁਣ ਮੈਂ,
ਇੱਕ ਦਿਨ ਨਿੰਮ ਮੰਨਣ ਆ ਜਾਓ, ਇਹ ਤੋਂ ਬਾਅਦ ਮੈਨੂੰ ਤਾਂ ਮੂੰਹ ਨਾ ਦਿਖਾਓ ਆਪਦਾ।
ਹਾਂ ਵਾਰੀ ਵਾਰੀ ਚਰਨਜੀਤ
ਭੈਣ ਦਾ ਯਾਰ ਨਾਲਾ ਹੀ ਨਹੀਂ ਬੰਨਿਆ
ਤੁਹਾਡਾ ਪਤਾ ਮੈਨੂੰ ਕਿੱਥੇ ਤਾਰ
ਚਰਨਜੀਤ
ਜਾਂਦਾ, ਨਾਲਾ ਖੁੱਲ ਗਿਆ।
ਖੜਕਦੀ ਐ।
ਲੈ
ਜਾਣ ਜਾਣ ਕੇ ਕਹਿੰਦਾ ਬਈ ਇਹ
ਨਜ਼ਰਾ ਆ ਬੰਨੀ ਹੋਏ
ਓਏ ਵੀਰੇ
ਆ,
ਛੱਤਰ ਖਾਣ ਵਾਲੇ ਕੰਮ ਕਰਦਾ ਹੁਣ ਇਹ।
ਮੇਰੇ ਘਰ ਤੂੰ ਵੀ ਹਿੱਲਣ ਲੱਗ ਗਿਆ ਯਾਰ, ਪੈ ਜਾ ਉਰੇ।
ਛੱਡ ਜਾ।
ਬੰਨੀ ਨਾਲਾ ਸਾਲੇ ਦਾ ਗਲ ਨਾ ਬੰਨੋ ਤੇਰੇ ਇਹਦੇ ਢੇਕ ਨਾਲਾ।
ਉਹ ਹਾਂ ਬਾਗੂਆ,
ਹੂੰ ਆਈ ਓਏ।
ਓ ਬਾਗੂਆ, ਚਰਨੋਂ ਦੇ ਦਿਲ ਵੀ ਟੱਪੀ ਲੈ, ਤੈਨੂੰ ਦੱਸਤੀ ਗੱਲ।
ਤੇਰੀ ਉਹ ਭੈਣ ਨੂੰ, ਤੇਰੀ ਨੂੰ।
ਹਾਂ ਦੱਸ
ਉਹ ਭੈਣ ਦੇ ਖਸਮ ਦੇ ਉਹੀ ਨਾ
ਕੀ
ਤੈਨੂੰ ਕੀ
ਲੜ ਪਿਆ
ਤੂੰ ਕਦੋਂ ਦਾ
ਕਹਿੰਦਾ,
ਕਿਤੇ।
ਤੈਨੂੰ ਮੈਂ ਦੇਖੀ ਜਾਂਦਾ ਹੈ।
ਓ ਮਿੰਦਰਾ, ਮਿੰਦਰਾ, ਹਟਦੇ ਨਹੀਂ ਤੁਸੀਂ ਯਾਰ?
ਤੈਨੂੰ ਕੀ ਕਹਿੰਦਾ ਮੈਂ,
ਯਾਰ ਕਿੱਡੀ ਗੱਲ ਕਹਿੰਦਾ ਇਹ ਹੈ?
ਤੈਨੂੰ ਕੀ ਕਹਿੰਦਾ ਮੈਂ?
ਭੈਣ ਦਾ ਫੁੱਦੂ ਸਮਝਦਾ ਤੂੰ ਮੈਨੂੰ?
ਤੂੰ ਧੱਕਾ ਨਾ ਮਾਰ, ਮੈਂ ਤੈਨੂੰ ਦੱਸਾਂ ਮੈਂ,
ਹਾਂ, ਇੱਥੇ ਤਾਂ ਬਲੂ ਸਾਲੂ ਇੱਥੇ ਫੇ ਤੂੰ ਬੋਲਦਾ ਕਿਵੇਂ ਆ?
ਧੱਕਾ ਨਾ ਮਾਰ। ਤੂੰ ਭੈਣ ਤੂੰ ਆ ਗਿਆ, ਧੱਕਾ ਮਾਰਦਾ ਤੂੰ
ਹੈ, ਬੋਲਦਾ ਕਿਵੇਂ?
ਓ ਓ ਮਿੰਦਰਾ,
ਹੈ, ਤੂੰ ਮਾਰਦਾ ਕਿਵੇਂ ਆ?
ਛੱਡ ਜਾ ਤੂੰ ਭੈਣ ਨੂੰ।
ਓ ਮਿੰਦਰਾ,
ਭੈਣ
ਹੋਇਆ ਮੈਂ ਦੇ ਸਮਝ ਕੇ ਦਿਖਾ ਦੂੰ ਮੰਦਰ ਨੂੰ।
ਓਏ ਓ ਓ ਮਿੰਦਰਾ,
ਹਾਂ,
ਹਰ ਦੇ
ਹਟਦਾ ਨਹੀਂ ਤੂੰ?
ਹੱਸਦਾ ਹੀ ਹੈ
ਆ ਦੇ ਦਾ ਦਾ ਬਾ ਬਾਵਲਾ ਆ
ਹੱਥ ਚੱਲ ਇੱਧਰ।
ਬੋਲੇ ਹੁਣ ਕਿ ਮੈਂ ਦਾ ਫੜਾਈ
ਫੜਾਈ ਬੜਾ।
ਓਏ
ਮਾਰੀ ਮਾਰ ਭੈਣ ਦਾ ਮਾਰ ਲੈ। ਲੈ ਮੈਂ ਕਰਦਾ ਕੰਮ ਕਰਦਾ ਕੰਮ।
ਓਏ ਕੰਮ, ਓ ਭੈਣ ਦੇ ਭੈਣ।